ਆ ਇਕੱਠੇ ਹੋ ਕੇ ਇਸ ਤਰ੍ਹਾਂ ਝੰਡੇ ਡੰਡੇ ਲੈ ਕੇ ਇਹਨਾਂ ਦੇ ਬੂਹੇ ਅੱਗੇ 7 ਤਰੀਕ ਨੂੰ ਆਪਾਂ ਬਹਿਣਾ, 7 ਤਰੀਕ ਨੂੰ।
ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ rail roko ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਵੀ ਗੁਰੂ ਹਰਸਹਾਏ ਦੇ ਰੇਲਵੇ ਵਿਭਾਗ ਵਿੱਚ ਰੇਲਾਂ ਰੋਕੀਆਂ ਗਈਆਂ। ਜੇਕਰ ਗੱਲ ਕਿਸਾਨਾਂ ਦੀ ਮੰਗਾਂ ਦੀ ਗੱਲ ਕਰ ਲਈ ਜਾਵੇ ਤਾਂ ਲਖੀਮਪੁਰ ਖੀਰੀ 'ਚ ਹੋਏ ਹਾਦਸੇ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਭਾਜਪਾ ਆਗੂ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਜਾ ਰਹੀ ਕਿ ਜਿਨ੍ਹਾਂ ਵੱਲੋਂ ਇਹ ਹਾਦਸੇ ਵਿੱਚ ਗੱਡੀ ਚਲਾਈ ਗਈ ਉਹਨਾਂ ਨੂੰ ਸਜ਼ਾ ਦਵਾਈਆਂ ਜਾਣ। ਅੱਜ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹੁੰਦੇ ਕਿ ਕੀ ਮੰਗਾਂ ਨੇ ਉਹਨਾਂ ਦੀਆਂ ਜੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰ, ਕੀ ਨਾਮ ਹੈ ਤੇ ਕੀ ਮੰਗਾਂ ਨੇ?
ਮੈਂ ਧਰਮ ਸਿੰਘ ਸਿੱਧੂ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਸੰਯੁਕਤ ਆਪਣਾ ਕਿਸਾਨ ਮੋਰਚਾ ਦੋਵਾਂ ਫੋਰਮਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਜਦੋਂ ਦਿੱਲੀ ਦਾ ਮੋਰਚਾ ਪਹਿਲਾਂ ਲੱਗਿਆ ਸੀ 2020 ਵਾਲਾ, ਉਦੋਂ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਉਦੋਂ ਭਾਜਪਾ ਦੇ ਆਗੂਆਂ ਦਾ ਵਿਰੋਧ ਕਰਦੇ ਸੀ, ਉਹ ਵਿਰੋਧ ਕਰਕੇ ਵਾਪਸ ਜਾ ਰਹੇ ਸੀ, ਤਾਂ ਜਿਹੜਾ ਆਸ਼ੀਸ਼ ਮਿਸ਼ਰਾ ਹੈ ਉਹਨੇ ਆਪਣੀ ਗੱਡੀ ਜਿਹੜੀ ਜੀਪ ਸੀ ਕਿਸਾਨਾਂ ਤੇ ਚੜਾ ਕੇ 4 ਕਿਸਾਨ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕਰ ਦਿੱਤਾ ਸੀ। ਪਰ ਉਹਨਾਂ ਪਿਓ ਪੁੱਤਰਾਂ ਨੂੰ, ਉਹਦਾ ਪਿਓ ਮੰਤਰੀ ਸੀ, ਇਸ ਕਰਕੇ ਜਿਹੜੀ ਯੂਪੀ ਦੀ ਪੁਲਿਸ ਔਰ ਦਿੱਲੀ ਦੀ ਪੁਲਿਸ ਜਾਂ ਦਿੱਲੀ ਦੀ ਸਰਕਾਰ, ਉਹਨਾਂ ਨੇ ਉਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੱਕ ਛੋਟਾ ਜਿਹਾ ਪਰਚਾ ਕਰਕੇ ਜਿਹੜਾ ਉਹਦਾ ਆਸ਼ੀਸ਼ ਮਿਸ਼ਰਾ ਤੇ ਉਹਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਦਵਾ ਦਿੱਤੀ ਤੇ ਪਿਓ ਦੇ ਤੇ ਜਿਹੜਾ 120 ਬੀ ਦਾ ਪਰਚਾ ਬਣਦਾ ਸੀ ਉਹ ਕੀਤਾ ਹੀ। ਹਰ ਸਾਲ ਅਸੀਂ ਉਹ ਸਰਕਾਰ ਨੂੰ, ਉਸ ਯੂਪੀ ਦੀ ਗਵਰਨਮੈਂਟ ਨੂੰ ਤੇ ਸੈਂਟਰ ਨੂੰ ਇਹ ਯਾਦ ਕਰਵਾਉਣੇ ਆ ਕਿ ਜਦ ਤੱਕ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਕੀਤਾ ਜਾਂਦਾ, ਇਹ ਮੋਰਚਾ ਜਿਹੜੇ ਨੇ ਕਿਸਾਨ ਮਜ਼ਦੂਰ ਜਥੇਬੰਦੀਆਂ ਓਨਾ ਚਿਰ ਇਹ ਚੱਲਦੇ ਰਹੇ।
ਬਿਲਕੁਲ ਜੀ, ਧਰਨਾ ਪ੍ਰਦਰਸ਼ਨ ਉਨੀ ਦੇਰ ਤੱਕ ਚੱਲਦਾ ਰਹੂਗਾ ਜਿੰਨੀ ਦੇਰ ਤੱਕ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ। ਹੋਰ ਕੀ ਮੰਗਾਂ ਨੇ ਉਹਨਾਂ ਬਾਰੇ ਜਾਣਾ। ਹੋਰ ਪ੍ਰਧਾਨ ਜੀ, ਕਿਹੜੀਆਂ ਮੰਗਾਂ ਨੇ ਉਸ ਤਰ੍ਹਾਂ?
ਹੋਰ ਵੇਖੋ ਜੀ, ਸਾਡਾ 13 ਫਰਵਰੀ ਤੋਂ ਦੋ ਫੋਰਮਾਂ ਦਾ ਮੋਰਚਾ ਲੱਗਿਆ ਦੋ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ, ਜਿਵੇਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਤੇ। ਉਹਦੇ ਵਿੱਚ ਜਿਹੜੀ ਸਾਡੀ ਮੇਨ ਮੰਗ ਹੈ ਉਹ ਇਹ ਆ ਕਿ ਜਿਹੜੀ MSP ਜਿਹੜੀ ਐਲਾਨ ਦੀ ਹੈ ਸਰਕਾਰ ਕੇਂਦਰ ਦੀ 23 ਫਸਲਾਂ ਤੇ, ਉਹਦਾ ਗਰੰਟੀ ਕਾਨੂੰਨ ਬਣਾਵੇ ਕਿ ਕੋਈ ਵੀ ਚਾਹੇ ਉਹ ਵਪਾਰੀ ਹੈ ਚਾਹੇ ਸਰਕਾਰ ਹੈ, ਉਹਨੂੰ ਜਦੋਂ ਖਰੀਦਦੀ ਹੈ ਤਾਂ MSP ਤੋਂ ਘੱਟ ਉਹਦੀ ਖਰੀਦ ਨਾ ਕੀਤੀ ਜਾਵੇ। ਇਹ ਕਾਨੂੰਨ ਬਣਾ ਕੇ ਦੇਵੇ ਸਾਨੂੰ, ਕਿਉਂਕਿ ਦੂਜੀਆਂ ਫਸਲਾਂ ਕਣਕ ਝੋਨੇ ਤੋਂ ਬਗੈਰ ਜਿਹੜੀਆਂ ਨੇ ਉਹ MSP ਤੋਂ ਕਿਤੇ ਘੱਟ ਵਿਕਦੀਆਂ। ਸਿਰਫ ਕਣਕ ਝੋਨਾ ਜਿਹੜਾ MSP ਤੋਂ ਵੀ ਕੁਛ ਏਰੀਏ 'ਚ 6% ਕਿਸਾਨਾਂ ਨੂੰ ਮਿਲ ਰਿਹਾ, ਬਾਕੀ ਕਿਸਾਨਾਂ ਨੂੰ MSP ਨਹੀਂ ਮਿਲ ਰਹੀ। ਇੱਕ ਤਾਂ ਕਾਨੂੰਨ ਬਣਾਇਆ ਜਾਵੇ ਕਿ ਆਹ ਜਿਹੜਾ ਫਸਲ ਦਾ ਰੇਟ ਹੈ ਉਸ ਤੋਂ ਘੱਟ ਕੋਈ ਨਹੀਂ ਖਰੀਦੇਗਾ, ਜਿਹੜਾ ਖਰੀਦੇਗਾ ਉਹਦੇ ਤੇ ਫੌਜਦਾਰੀ ਪਰਚਾ ਦਰਜ ਹੋਵੇਗਾ। ਅਗਲੀ ਗੱਲ, ਰੇਟ ਕੀ ਤੈਅ ਕਰਨਾ ਹੈ? ਡਾਕਟਰ ਸਵਾਮੀਨਾਥਨ ਨੇ ਜੋ ਰਿਪੋਰਟ ਦਿੱਤੀ ਸੀ ਕਿ ਇਸ ਫਾਰਮੂਲੇ ਦੇ ਮੁਤਾਬਕ ਫਸਲਾਂ ਦਾ ਭਾਅ ਤੈਅ ਹੋਵੇ, ਉਸ ਫਾਰਮੂਲੇ ਦੇ ਮੁਤਾਬਕ ਫਸਲ ਦਾ ਭਾਅ ਤੈਅ ਕਰੋ, ਉਹਦੇ ਮੁਤਾਬਕ ਸਾਡੀ ਅੱਜ ਕਣਕ ਤੇ ਝੋਨੇ ਦਾ 5000 ਤੋਂ ਉੱਪਰ ਰੇਟ ਹੋਵੇ। ਅਸੀਂ ਚਾਹੁੰਦੇ ਹਾਂ ਕਿ ਉਹ ਰੇਟ ਤੈਅ ਕਰਕੇ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਤੇ MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਤਾਂ ਕਿ ਜਿਹੜਾ ਕਿਸਾਨ ਹੈ ਉਹਨੂੰ ਨਾ ਤਾਂ ਖੁਦਕਸ਼ੀ ਕਰਨੀ ਪਵੇ, ਨਾ ਉਹਦੇ ਤੇ ਕਰਜ਼ਾ ਚੜ੍ਹੇ, ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਪੋਸ।
ਬਿਲਕੁਲ ਜੀ, ਨਾ ਕਰਜ਼ਾ ਚੜ੍ਹੇ ਤੇ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ। ਹੋਰ ਆਗੂ ਮੌਜੂਦ ਨੇ। ਆਪ ਬਈ ਤੁਸੀਂ ਵੀ ਇੱਥੇ ਮੌਜੂਦ ਹੋ, ਕੀ ਹੋਰ ਕਿੰਨੇ ਸਟੇਸ਼ਨਾਂ ਤੇ ਇਸ ਤਰ੍ਹਾਂ ਧਰਨਾ ਪ੍ਰਦਰਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ, ਜੋ ਕਿ ਅੱਜ ਪੂਰੇ punjab ਦੇ ਵਿੱਚ ਰੇਲ ਟਰੈਕ ਨੂੰ ਜਾਮ ਕੀਤਾ ਹੋਇਆ ਸੀ। ਵੱਖ-ਵੱਖ ਰੇਲ ਟਰੈਕ ਜਾਮ ਕੀਤੇ ਹੋਏ ਸੀ, ਜਿਵੇਂ ਫਿਰੋਜ਼ਪੁਰ, ਗੁਰੂ ਹਰਸਹਾਇ, ਫਾਜ਼ਿਲਕਾ, ਇਸ ਤਰ੍ਹਾਂ ਵੱਖ-ਵੱਖ ਫੋਰਮਾਂ ਤੇ ਜੋ ਕਿ ਅੱਜ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ। ਇਹ ਮਸਲਾ ਤਾਂ ਉਹੀ ਸੀ ਜਿਹੜਾ ਦਿੱਲੀ ਦੇ ਵਿੱਚ ਆਪਣਾ ਮੋਰਚਾ ਲੱਗਿਆ ਸੀ ਤੇ ਦਿੱਲੀ ਦੇ ਵਿੱਚ ਜਦੋਂ ਅਜੇ ਮਿਸ਼ਰਾ ਟਹਿਣੀ ਸੀ, ਉਹਦੇ ਜਿਹੜੇ ਆਸ਼ੀਸ਼ ਮਿਸ਼ਰਾ ਸੀ, ਉਹਨਾਂ ਨੇ ਜਦੋਂ ਆਪਣੇ ਕਿਸਾਨਾਂ ਤੇ ਪ੍ਰਦਰਸ਼ਨ ਕਰਦਿਆਂ ਤੇ ਜਦੋਂ ਗੱਡੀ ਚੜ੍ਹਾ ਕੇ ਕੁਚਲ ਦਿੱਤੇ, ਚਾਰ ਕਿਸਾਨ ਤੇ ਜਿਹੜੇ ਕੁਚਲੇ ਗਏ, ਉਹਨਾਂ ਦੀ ਡੈਥ ਹੋ ਗਈ, ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹਦੀ ਡੈਥ ਹੋ ਗਈ। ਉਸ ਰੋਸ ਦੇ ਵਿੱਚ ਅੱਜ ਅਸੀਂ ਫਿਰ ਇੱਥੇ ਰੇਲ ਟਰੈਕ ਤੇ ਇਹ ਰੇਲਾਂ ਜਾਮ ਕੀਤੀਆਂ ਨੇ। ਉਸ ਤੋਂ ਅੱਗੇ ਕੀ ਹੈ, ਜਿਹੜਾ 13 ਫਰਵਰੀ ਨੂੰ ਅਸੀਂ ਮੋਰਚਾ ਲਾਇਆ ਹੈ ਸ਼ੰਭੂ ਔਰ ਖਨੌਰੀ ਤੇ, ਉਹਦੇ ਵਿੱਚ ਵੀ ਸਾਡੀਆਂ ਇਹੋ ਮੰਗਾਂ ਨੇ ਕਿ ਕਿਸਾਨ ਮਜ਼ਦੂਰ ਦਾ ਰਾਜ ਹੋਵੇ, ਸਾਡੀ ਆਵਦੀ ਮੰਗ ਹੋਵੇ, ਜਿਹੜਾ ਕਿਸਾਨ ਦਾ ਕਿਸਾਨ ਕਿੱਤਾ ਕਰਦਾ ਹੈ, ਉਹ ਜਿਹੜਾ ਝੋਨਾ, ਫਸਲ, ਕਪਾਹ, ਜਿੰਨੇ ਵੀ ਫਸਲਾਂ ਬੀਜਦਾ ਹੈ, ਉਹਨਾਂ ਦੇ ਇਹ ਕਿਸਾਨ ਆਪ ਰੇਟ ਜਿਹੜਾ ਫਸਲ ਤੈਅ ਕਰੇ ਜਾਂ ਸਰਕਾਰ ਗਰੰਟੀ ਕਾਨੂੰਨ ਬਣਾਵੇ। ਗਰੰਟੀ ਕਾਨੂੰਨ ਦਾ ਲਾਰਾ ਦੇ ਦਿੰਦੀ ਹੈ, ਪਰ ਸਰਕਾਰ ਕਰਦੀ ਕੁਛ ਨਹੀਂ। ਇਸ ਤਰ੍ਹਾਂ ਹੈ ਕਿ ਇਹ ਹੇਠੋਂ ਵੋਟਾਂ ਦੇ ਵਿੱਚ ਇਹ ਸਾਨੂੰ ਉਲਝਾ ਕੇ ਤੇ ਸਾਨੂੰ ਜਿਹੜਾ ਸਾਡੀ ਜ਼ਮੀਨਾਂ ਹੜੱਪਣਾ ਤੇ ਸਾਨੂੰ ਇਸ ਤਰ੍ਹਾਂ ਘਰਾਂ ਤੋਂ ਬੇਘਰ ਕਰਨ ਵਾਸਤੇ ਇਹ ਇਹਨਾਂ ਦੀ ਰਾਜਨੀਤਿਕ ਹੈ। ਇਹ ਇਸ ਸਮੇਂ ਸੋਚਾਂ ਚੱਲ ਰਹੀਆਂ ਨੇ। ਇਸ ਵਾਸਤੇ ਅਸੀਂ ਸਰਕਾਰ ਦੇ ਕੋਲ ਮੰਗ ਕਰਦੇ ਹਾਂ ਕਿ ਕਿਸਾਨ ਮਜ਼ਦੂਰ ਦਾ ਰਾਜ ਹੋਵੇ, ਸਾਡਾ ਆਪਣਾ ਰਾਜ ਹੋਵੇ, ਸਾਡਾ ਆਪਣਾ ਦੇਸ਼ ਹੋਵੇ, ਸਾਡੀ ਆਪਣੀ ਫਸਲ ਹੋਵੇ, ਸਾਡੀ ਆਪਣੀ ਨਸਲ ਹੋਵੇ। ਉਸ ਨਸਲ ਤੇ ਫਸਲ ਨੂੰ ਬਚਾਉਣ ਵਾਸਤੇ ਜਿਹੜੇ ਕਿ ਅਸੀਂ ਹੁਣ ਵੀ 13 ਫਰਵਰੀ ਦਾ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਧਰਨਾ ਦੇ ਕੇ ਬੈਠੇ ਹਾਂ। ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਹੀ ਕਿਸਾਨ ਪਹਿਲਾਂ ਵੀ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ ਵੀ ਪ੍ਰਦਰਸ਼ਨ ਲੈ ਕੇ ਰੇਲਵੇ ਟਰੈਕ ਜਾਮ ਕੀਤਾ ਹੈ। ਕੈਮਰਾਮੈਨ ਦਾ ਨਾਮ ਵਿਜੇ ਹੰਡਾ, ਸੱਚਕੂ ਨਿਊਜ਼, ਗੁਰੂ ਹਰਸਹਾਇ।